ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਅਮਨਦੀਪ ਸਿੰਘ, ਮੈਂ ਜਲੰਧਰ ਹੈੱਡਕੁਆਟਰ ਤੋਂ ਬਾਇਓਫੈਕਟ ਇਨਪੁਟ ਪ੍ਰਾਈਵੇਟ ਲਿਮਟਿਡ ਨੂੰ ਰਿਪਰੈਜ਼ੈਂਟ ਕਰ ਰਿਹਾ। ਅੱਜ ਅਸੀਂ ਪਹੁੰਚੇ ਸੀ ਪਿੰਡ ਅਲਾਵਲਪੁਰ, ਡਿਸਟ੍ਰਿਕਟ ਜਲੰਧਰ, Punjab ਦੇ ਵਿੱਚ, ਜਿੱਥੇ ਕਿ ਅਸੀਂ ਅੱਜ ਹਰਿੰਦਰ ਜੀ ਦੇ ਖੇਤ ਦੇ ਵਿੱਚ ਪਹੁੰਚੇ ਹੋਏ ਹਾਂ। ਹਰਿੰਦਰ ਜੀ ਇਸ ਵੇਲੇ ਮੌਜੂਦ ਨਹੀਂ ਹਨ, ਲੇਕਿਨ ਅਸੀਂ ਇਹਨਾਂ ਦੇ ਖੇਤ ਦੇ ਵਿੱਚ ਆਧਾਰ ਗੋਲਡ ਦਾ ਡੈਮੋ ਲਗਾਇਆ ਸੀਗਾ ਜੀ ਗੰਨੇ ਦੀ ਫਸਲ ਦੇ ਉੱਤੇ, ਜੋ ਕਿ ਅਸੀਂ 25 ਜੂਨ ਨੂੰ ਲਗਾਇਆ ਸੀਗਾ। ਇਸ ਖੇਤ ਦੇ ਵਿੱਚ ਅਸੀਂ ਆਧਾਰ ਗੋਲਡ ਦੀ ਵਰਤੋਂ ਕੀਤੀ ਸੀ। ਜਿਹੜਾ ਦੂਜਾ ਖੇਤ ਹੈ ਮੇਰੇ ਨਾਲ ਸੱਜੇ ਖੇਤ ਦੇ ਵਿੱਚ, ਇਹਨਾਂ ਨੇ ਆਪਦਾ ਹੀ ਕੋਈ ਪ੍ਰੋਡਕਟ ਜਾਂ ਕੋਈ ਜਿਹੜੀ ਆਪਦੀ ਰੈਗੂਲਰ ਖਾਦ ਪਾਉਂਦੇ ਆ। ਇਸ ਖੇਤ ਦੇ ਵਿੱਚ ਅਸੀਂ ਯੂਰੀਆ ਦੀ ਜਿਹੜੀ ਵਰਤੋਂ ਕਰਾਈ ਹੈ, ਉਹ ਵੀ 25% ਨਾਰਮਲ ਨਾਲੋਂ ਘੱਟ ਕਰਾਈ ਹੈ। ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ, ਇਸ ਖੇਤ ਤੇ ਉਸ ਖੇਤ ਦੇ ਵਿੱਚ ਦੇਖਣ ਨੂੰ ਹੀ ਤੁਹਾਨੂੰ ਫਰਕ ਲੱਗੂਗਾ। ਇਸ ਖੇਤ ਦੇ ਵਿੱਚ ਗੰਨੇ ਦੀ ਲੰਬਾਈ ਜ਼ਿਆਦਾ ਹੈ ਜੀ। ਦੂਜੀ ਗੱਲ ਹੈ, ਇਹਦੇ 'ਚ number of tiller plus chlorophyll content ਜ਼ਿਆਦਾ ਹੈ। ਇਹਦੀ ਹਰੀਅਤ ਬਣੀ ਹੋਈ ਹੈ। ਉਹ ਗੰਨਾ ਹਜੇ ਵੀ ਫਿੱਕਾ ਦਿਖ ਰਿਹਾ ਹੋਣਾ ਤੁਹਾਨੂੰ। ਇਸ ਖੇਤ ਦੇ ਵਿੱਚ ਜਦੋਂ ਅਸੀਂ ਵਰਤੋਂ ਕਰਾਈ ਸੀ, ਇਸ ਖੇਤ ਤੇ ਉਸ ਖੇਤ ਦੀ ਕੰਡੀਸ਼ਨ ਬਰਾਬਰ ਸੀਗੀ ਜੀ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਇੱਕ ਇੱਕ ਖੇਤ ਦਾ ਆਪਦੇ ਖੇਤ ਦੇ ਵਿੱਚ ਟਰਾਇਲ ਲਾ ਕੇ, ਚਾਹੇ ਉਹ ਗੰਨੇ ਦੀ ਫਸਲ ਹੈ, ਚਾਹੇ ਉਹ ਝੋਨੇ ਦੀ ਫਸਲ ਹੈ, ਤਾਂ ਆਧਾਰ ਗੋਲਡ ਦੀ ਵਰਤੋਂ ਕਰਕੇ ਦੇਖੋ ਜੀ। ਧੰਨਵਾਦ।